ਪ੍ਰਧਾਨ ਜੈ ਸ਼ਰਮਪਾਲ, chintapurni ਲੰਗਰ ਕਮੇਟੀ Rayya. ਦੇਖੋ ਜੀ, ਇਹ ਜਿਹੜਾ ਮਹਾਮਾਈ ਦਾ ਸਾਲਾਨਾ ਝੰਡਾ ਨਾ, ਇਹ ਸਾਡਾ ਇਹ ਨਾ ਪ੍ਰੋਗਰਾਮ ਹੁੰਦਾ chintapurni ਮਹਾਮਾਈ ਦੀ ਕਿਰਪਾ ਨਾਲ। ਅੱਜ ਸਾਡਾ ਜਿਹੜਾ ਇਹ mandir ramwara ਤੋਂ ਚੱਲ ਕੇ ਅਸੀਂ ਇੱਥੋਂ ਆਪਣਾ ਆਰੇ ਵਾਲੀ ਗਲੀ, ਕਾਲਜ ਦਾ ਬੈਕ ਸਾਈਡ। ਹਾਂਜੀ ਹਾਂਜੀ, ਮਤਲਬ ਜਿੰਨਾ ਜਿੰਨਾ ਲੋਕਾਂ ਦੇ ਘਰ ਸਟੇ ਆ, ਮਹਾਮਾਈ ਦਾ ਝੰਡਾ ਤੇ ਮਹਾਮਾਈ ਦੀ ਜੋਤ ਲੈ ਕੇ ਉਹਨਾਂ ਦੇ ਘਰ ਤੇ ਜਾਣਾ ਤੇ ਜੋ ਉਹਨਾਂ ਦੀਆਂ ਇੱਛਾਵਾਂ, ਜੋ ਉਹਨਾਂ ਦੀਆਂ ਮਨੋਕਾਮਨਾ, ਉਹ ਜੋਤ ਦੇ ਅੱਗੇ ਪੂਰੀਆਂ ਕਰਾਉਂਦੇ ਆ ਤੇ ਅਸੀਂ ਉਹਨਾਂ ਦੀਆਂ ਇੱਛਾਵਾਂ ਜਿਹੜੀਆਂ ਮਹਾਮਾਈ chintapurni ਤੇ ਝੰਡਾ ਚੜਾ ਕੇ ਸਾਉਣ ਦੀ ਅਸ਼ਟਮੀ ਵਾਲੇ ਦਿਨ ਉੱਥੇ ਅਸੀਂ ਉਹਨਾਂ ਦੀਆਂ ਸਭ
ਦੇ ਵਿੱਚ ਜਾਓਗੇ? ਕਦੋਂ ਦਾ mela ਹੈਗਾ ਜੀ? ਅਸ਼ਟਮੀ ਕਦੋਂ ਹੈਗੀ, ਥੋੜਾ ਹਿਸਾਬ?
ਇਹ mela ਅਸੀਂ ਜਿਹੜਾ ਸਾਡਾ ਲੰਗਰ ਹੈ, ਇਹ 8 ਤਰੀਕ ਨੂੰ ਇੱਥੇ ਰਵਾਨਾ ਹੋਣਾ ਜੀ ਤੇ ਜਿਹੜੀ ਅਸ਼ਟਮੀ ਹੈ ਉਹ 13 ਤਰੀਕ ਦੀ ਆ ਤੇ 6 ਦਿਨ ਮਹਾਮਾਈ chintapurni ਦੇ ਦੁਆਰੇ ਅਸੀਂ ਆਪਣੀ 20 ਮਰਲੇ ਜਗ੍ਹਾ ਲੈ ਕੇ ਉੱਥੇ ਸਰਾਂ ਬਣਾਈ ਸਾਰੇ Rayya ਦੇ ਸਹਿਯੋਗ ਦੇ ਨਾਲ। ਬਾਹਰੋਂ NRI ਭਰਾਵਾਂ ਦਾ ਬਹੁਤ ਜ਼ਿਆਦਾ ਸਹਿਯੋਗ ਆਇਆ ਵਾ। ਹੁਣ ਵੀ ਜਦੋਂ ਅਸੀਂ ਲੰਗਰ ਲਾਉਂਦੇ ਆ, NRI ਭਰਾ ਸਾਡਾ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਆ। ਹੁਣ ਵੀ ਅਸੀਂ ਉਹਨਾਂ ਕੋਲ ਉਹੀ ਉਮੀਦ ਕਰਦੇ ਆ ਕਿ ਸਾਰੇ ਭਰਾ ਸਾਨੂੰ ਰਲ ਮਿਲ ਕੇ ਸਹਿਯੋਗ ਦੇਣ, ਅਸੀਂ ਅੱਗੇ ਉੱਥੇ ਗਾਂਹ ਜਿਹੜੀ ਚਾਹੁੰਦੀ ਕਾਰਵਾਈ ਆ ਉਹ ਪੂਰੀ ਕਰ ਛੱਡੀਏ। ਤੇ ਜਿਹੜੀ ਆ ਅਸੀਂ ਸਾਡੀ ਜਗ੍ਹਾ ਲਈ ਸਰਾਂ ਦੀ ਸਾਡੇ ਨਾਂ ਦੀ ਗੱਲ ਸੀ, ਉਹ ਸਾਡਾ ਸਾਰਾ ਨਾਂ ਦਾ ਮਤਲਬ ਪ੍ਰੋਸੀਜਰ ਸਾਰਾ ਕੰਪਲੀਟ ਹੋ ਗਿਆ। ਹੁਣ ਅਸੀਂ ਅੱਗੇ ਆਪਣੇ ਕਮਰਿਆਂ ਦੀ ਤਿਆਰੀ ਕਰਨੀ। ਮੈਂ ਕਿਹਾ ਸੰਗਤ ਦਾ ਤੇ ਬਹੁਤ ਜ਼ਿਆਦਾ ਸਹਿਯੋਗ ਆ। ਸਾਡੀ ਕਮੇਟੀ ਇੰਨੀ ਮਿਹਨਤ ਕਰਦੀ ਆ। ਸਾਡੇ ਆਪਣਾ ਕਾਲੀ ਭਗਤ ਜੀ ਲੋਕਾਂ ਦੇ ਘਰ ਘਰ ਮਹਾਮਾਈ ਦੇ ਜੋਤ ਦਾ ਪ੍ਰਕਾਸ਼ ਕਰਕੇ ਗੁਣਗਾਨ ਕਰਦੇ ਆ। ਸਾਡੇ ਵੀਰਾ ਭਗਤ ਜੀ ਬਹੁਤ ਵਧੀਆ ਸਾਨੂੰ ਸਹਿਯੋਗ ਦਿੰਦੇ ਆ। ਸਾਡੇ ਕਿੰਦਾ ਭਗਤ ਜੀ ਆ, ਬਹੁਤ ਜ਼ਿਆਦਾ ਸਹਿਯੋਗ ਕਰਦੇ ਆ। ਸਾਡੇ ਸ਼ੁਭਮ ਜੀ ਆ, ਸਾਰੇ ਵੇਲੇ ਸਾਡੇ ਨਾਲ, ਸਾਡੇ ਆਪਣੇ ਮਾਂ ਭਗਤ ਸਾਡੇ ਬਹੁਤ ਜ਼ਿਆਦਾ ਸਹਿਯੋਗ ਕਰਦੇ ਆ। ਘਰ ਘਰ ਜਾ ਕੇ ਸਾਨੂੰ ਇੰਨਾ ਇੰਨਾ ਸਹਿਯੋਗ ਮਿਲਦਾ, ਹਰ ਸਾਲ ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਆਪਣੇ ਆਪ ਹੀ ਇਹ ਤਿਆਰੀ ਕਰ ਲੈਂਦੇ ਆ। ਬਸ ਜੀ, ਤੇ ਬਸ ਉੱਥੇ ਮਹਾਮਾਈ ਦੇ ਦਰ ਤੇ ਜਾ ਕੇ ਇਹਨਾਂ ਨੇ ਜੋ ਕਰਨਾ, ਇਹਨਾਂ ਨੇ ਹੀ ਸਾਰਾ ਕੁਝ ਕਰਨਾ। ਅਸੀਂ ਤੇ ਬਸ ਇਦਾਂ ਹੀ ਨਾਲ ਨਾਲ ਚੱਲ ਗਏ, ਇਹਨਾਂ ਦੇ ਸਹਿਯੋਗ ਨਾਲ।